ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਹੁਣ ਆਪਾਂ ਚੱਲੇ ਹਾਂ ਬੁਟੀਕ ਤੇ ਧੂਰੀ। ਅੱਜ ਮੈਂ ਤੁਹਾਨੂੰ ਪ੍ਰੋਪਰ ਜਿਹੜਾ ਹੈਗਾ ਐਡਰੈਸ ਦੱਸਾਂਗੀ, ਲੋਕੇਸ਼ਨ ਦਿਖਾਵਾਂਗੀ ਵੀ ਤੁਸੀਂ ਕਿੱਥੇ ਆਣਾ। ਬਹੁਤ ਜ਼ਿਆਦਾ ਮੈਸੇਜ ਆ ਰਹੇ ਤੇ ਜੀ ਕਿ ਪ੍ਰੋਪਰ ਵੀਡੀਓ 'ਚ ਦਿਖਾਓ ਵੀ ਕਿਵੇਂ ਕਿੱਧਰੋਂ ਕਿੱਧਰ ਜਾਣਾ ਹੈਗਾ। ਅੱਜ ਮੈਂ ਤੁਹਾਨੂੰ ਦਿਖਾਵਾਂਗੀ ਸਾਰਾ।
ਲਾਈਨਿੰਗ ਗਿੱਲੀ ਸੀਗੀ, ਨਾਲ ਹੀ ਰੱਖ ਲਈ ਮੈਂ, ਉੱਥੇ ਸੁੱਕਣੀ ਪਾ ਲਾਂਗੇ। ਇਹ ਸਾਰੇ ਕੱਪੜੇ ਵਾਲਾ ਝੋਲਾ ਹੈਗਾ ਜਿਹੜੇ ਕੱਟੇ ਹੋਏ ਸੀਗੇ, ਥੋੜੀ ਸਲਾਬੀ ਸੀਗੀ ਰਾਤ ਦੀ, ਭਿਉਂ ਕੇ ਜਿਹੜੀ ਹੈਗੀ ਸੁੱਕਣੀ ਪਾਈ ਹੋਈ ਸੀਗੀ, ਪਾਣੀ ਜਿਹਾ ਤਾਂ ਨੁੱਚੜ ਗਿਆ ਥੋੜਾ ਥੋੜਾ, ਥੋੜਾ ਜਿਹਾ ਸੁੱਕ ਕੇ ਬਸ ਇਹਨੇ ਸੁੱਕ ਜਾਣਾ, ਫਿਰ ਥੋੜੀ ਜਿਹੀ ਗਿੱਲੀ ਉਹ ਲਾ ਦਿੰਦੇ ਆ। ਜ਼ਿਆਦਾ ਸੁੱਕ ਕੇ ਥੋੜਾ ਜ਼ਿਆਦਾ ਵਲ ਨਿਕਲ ਕੇ, ਜਿਵੇਂ ਥੋੜੀ ਜਿਹੀ ਗਿੱਲੀ ਠੀਕ ਹੈਗੀ, ਫਿਰ ਜਿਹੜੀ ਹੈਗੀ ਘਟਦੀ ਵਗੈਰਾ ਨਹੀਂ ਹੈਗੀ, ਸੁੱਕ ਕੇ ਜ਼ਿਆਦਾ ਮਤਲਬ ਕਿ ਸਿੱਧੀ ਹੋ ਜਾਂਦੀ ਹੈ। ਜਾਂ ਪ੍ਰੈਸ ਕਰ ਲਾਂਗੇ। ਲਓ ਜੀ, ਆਪਾਂ ਪਹੁੰਚਣ ਵਾਲੇ ਆਂ ਬੁਟੀਕ ਤੇ। ਮੈਂ ਅੱਜ ਤੁਹਾਨੂੰ ਆਪਣਾ ਐਡਰੈਸ ਦੱਸਣ ਲੱਗੀ ਆਂ, ਕਿਉਂਕਿ ਇੱਥੇ ਆ ਕੇ ਬਹੁਤ ਭੈਣਾਂ ਉਲਝ ਜਾਂਦੀਆਂ ਨੇ। ਆ ਦੇਖੋ, ਜਿਵੇਂ ਆਪਾਂ ਇਧਰੋਂ ਕੱਕੜਵਾਲ ਰੋਡ ਆ ਰਹੇ ਆਂ, ਬਰਨਾਲਾ ਰੋਡ ਇਧਰੋਂ ਆ ਰਹੇ ਆਂ। ਆ ਦੇਖੋ, ਜਿੱਥੇ ਆਪਣਾ ਉਹ ਸਾਹਮਣੇ ਦੇਖੋ ਗੇਟ ਦਿਖਦਾ, ਸਾਹਮਣੇ ਜਿਹੜਾ ਬੱਸ ਸਟੈਂਡ ਆ ਗਿਆ, ਤੇ ਆਪਾਂ ਨੇ ਇੱਧਰ ਨੂੰ
ਆ ਵੀ ਦਿਖਾ ਦੇ।
ਆ ਦੇਖੋ, ਆ ਜਿਹੜਾ ਆਪਣਾ ਦਸ਼ਮੇਸ਼ ਨਗਰ ਦਾ ਗੇਟ, ਇਹ ਵਾਲਾ ਗੇਟ ਬਣਿਆ ਹੋਇਆ, ਇਹਦੇ ਬਿਲਕੁਲ ਸਾਹਮਣੇ ਆਪਣਾ ਜਿਹੜਾ ਹੈਗਾ ਬੁਟੀਕ ਹੈਗਾ ਆ। ਉਹ ਸਾਹਮਣੇ ਰੋਡ ਜਿਹੜਾ ਆਪਣਾ ਜਿਹੜਾ ਹੈਗਾ ਗੇਟ, ਮੇਨ ਗੇਟ ਬਣਿਆ ਹੋਇਆ ਹੈ, ਬਰਨਾਲਾ ਰੋਡ ਹੈ ਇਹ, ਕੱਕੜਵਾਲ ਚੌਂਕ ਵਾਲਾ। ਆਪਾਂ ਨੇ ਆ ਦੇਖੋ ਇੱਧਰ ਜਾਣਾ। ਆਹ ਆਪਣਾ ਬੋਰਡ ਪਿਆ ਹੁੰਦਾ। ਆ ਦੇਖੋ ਸਾਹਮਣੇ ਆਪਣਾ ਆਹ ਵਾਲਾ ਬੋਰਡ ਪਿਆ Kaur Sandhu Boutique ਵਾਲਾ। ਤੇ ਬਾਕੀ ਤੁਹਾਨੂੰ ਸਾਹਮਣੇ ਵੀ ਦਿਖਾਉਣੇ ਆ ਅਸੀਂ, ਵੱਡਾ ਬੋਰਡ ਲੱਗਿਆ ਹੋਇਆ। ਆਹ ਦੇਖੋ ਜੀ, ਆਹ ਗੇਟ ਬਣਿਆ ਹੋਇਆ ਇੱਧਰ, ਜਿਹੜਾ ਇਹ ਬੋਰਡ ਵੀ ਲੱਗਿਆ ਹੋਇਆ। ਦੇਖੋ ਸਾਹਮਣੇ ਜਿਹੜਾ ਹੈਗਾ ਇਹ ਬੱਸ ਸਟੈਂਡ ਨੂੰ ਰਸਤਾ ਜਾਂਦਾ ਆ, ਇਹ ਜਿਹੜਾ ਬਰਨਾਲਾ ਰੋਡ ਆ ਗਿਆ। ਆ ਦੇਖੋ, ਇਹਦੇ ਬਿਲਕੁਲ ਸਾਹਮਣੇ ਆਪਣਾ ਜਿਹੜਾ ਹੈਗਾ ਬੁਟੀਕ ਹੈਗਾ ਆ। ਹੁਣ ਮੈਂ ਚੱਲੀ ਆ। ਆ ਦੇਖੋ, ਆਪਣਾ ਗਲੀ ਤੇ ਜਿਹੜਾ ਹੈਗਾ ਇਹ ਵਾਲਾ ਬੋਰਡ ਪਿਆ ਹੁੰਦਾ। ਆ ਸਾਹਮਣੇ ਗਲੀ ਹੈ ਟਰਾਂਸਫਾਰਮ ਵਾਲੀ। ਆ ਦੇਖੋ, ਉਹ ਸਾਹਮਣੇ ਉਧਰ ਬਾਈਪਾਸ ਨਹੀਂ, ਬੱਸ ਸਟੈਂਡ, ਤੇ ਆਹ ਗੇਟ ਬਣਿਆ ਹੋਇਆ ਸਾਹਮਣੇ, ਉਹ ਆਪਣਾ ਬੁਟੀਕ ਆ ਗਿਆ ਸਾਹਮਣੇ। ਉਹ ਦੇਖੋ, ਇੱਥੋਂ ਤੁਹਾਨੂੰ ਵੱਡਾ ਬੋਰਡ ਲੱਗਿਆ ਵੀ ਦਿਖ ਜਾਏਗਾ। ਇੱਥੋਂ ਸਿਰਫ 2 ਸਕਿੰਟ ਦਾ ਹੀ ਰਸਤਾ ਹੈਗਾ ਆ।
ਆ ਦੇਖੋ, ਇਹ ਵਾਲਾ ਆਪਣਾ ਜਿਹੜਾ ਹੈਗਾ ਬੁਟੀਕ ਆ ਗਿਆ। ਦੇਖੋ, ਉੱਥੋਂ ਗਲੀ ਤੋਂ ਵੀ ਤੁਹਾਨੂੰ, ਰੋਡ ਤੋਂ, ਸੌਰੀ, ਰੋਡ ਤੋਂ ਵੀ ਤੁਹਾਨੂੰ ਇਹ ਬੋਰਡ ਲੱਗਿਆ ਦਿਖ ਜਾਏਗਾ। ਆ ਦੇਖੋ, ਹੁਣ ਇੱਥੇ ਖੜ ਕੇ ਮੈਂ ਤੁਹਾਨੂੰ ਦਿਖਾਉਣੀ, ਉਹ ਆ ਗਿਆ ਮੇਨ ਰੋਡ, ਸਾਹਮਣੇ ਮੇਨ ਰੋਡ ਆ ਗਿਆ, ਜਿੱਥੋਂ ਗੱਡੀ ਲੰਘ ਰਹੀ ਆ, ਉਹ ਆ ਗਿਆ ਮੇਨ ਰੋਡ। ਇੱਥੇ ਆਪਣਾ ਆ ਗਿਆ ਬੁਟੀਕ।
ਬੁਟੀਕ ਆਪਣਾ ਲੱਭਣਾ ਬਹੁਤ ਜ਼ਿਆਦਾ ਸੌਖਾ ਹੈ ਜੀ, ਕਿਉਂਕਿ ਬਾਜ਼ਾਰ ਤੋਂ ਬਾਹਰ-ਬਾਹਰ ਆ ਗਿਆ ਹਨਾ, ਬਾਈਪਾਸ ਤੇ ਆ ਗਿਆ, ਖੁੱਲੀ ਗਲੀ ਦੇ ਵਿੱਚ ਆ ਗਿਆ, ਬਾਕੀ ਖੁੱਲੀ ਜਗ੍ਹਾ ਦੇ ਵਿੱਚ ਬਣਿਆ ਹੋਇਆ ਜੀ, ਪੂਰਾ ਘਰ ਹੀ ਹੈ ਆਪਣੇ ਕੋਲੇ। ਸਾਈਡ ਤੇ ਜਿਹੜਾ ਹੈਗਾ ਆ ਦੇਖੋ, ਇਹ ਬੁਟੀਕ ਆ ਗਿਆ ਆਪਣਾ, ਇੱਕ ਅੰਦਰ ਗੇਟ ਹੈ, ਇੱਕ ਬਾਹਰ ਹੈ। ਹੁਣ ਆਪਣੇ ਕੋਲੇ ਆਇਆ ਸੀਗਾ ਨਿਊ ਕੱਪੜਾ, ਇਹ ਵਾਲੇ ਆਪਣੇ ਕੋਲੇ ਬਹੁਤ ਜ਼ਿਆਦਾ ਗਰਮ ਸੂਟ ਆਏ ਹੋਏ ਆ ਤੇ ਇਹ ਕੱਪੜਾ ਆਇਆ ਹੀ ਹੈ। ਇਹਨਾਂ ਦੀ ਵੀਡੀਓ ਇਹ ਨਹੀਂ ਪਤਾ ਤੁਹਾਡੇ ਕੋਲੇ ਪਹਿਲਾਂ ਹੀ ਪਹੁੰਚ ਜੇ, ਵੀਡੀਓ ਅਪਲੋਡ ਕਰਾਂਗੇ ਆਪਾਂ ਹਜੇ ਜਿਹੜੀ ਹੈਗੀ, ਕਿਉਂਕਿ ਇਹਦੇ ਨਾਲ ਦੇ ਸੂਟ ਬਹੁਤ ਜ਼ਿਆਦਾ ਸੇਲ ਕਰ ਚੁੱਕੇ ਆ। ਹਜੇ ਸਮਾਨ ਸੈੱਟ ਕਰਕੇ ਲਾਉਣ ਵਾਲਾ ਹੈ, ਕੱਪੜਾ ਸੈੱਟ ਕਰਕੇ ਲਾਉਣ ਵਾਲਾ ਹੈ। ਨਵਾਂ ਕੱਪੜਾ ਰਾਤ ਆਇਆ ਸੀਗਾ, ਅਸੀਂ ਇਦਾਂ ਹੀ ਛੱਡ ਕੇ ਚਲੇ ਗਏ ਸੀਗੇ। ਹੁਣ ਮੈਂ ਇਹ ਦੇਖ ਰਹੀ ਸੀਗੀ, ਫਿਰ ਆਪਾਂ ਜਿਹੜੀ ਹੈਗੀ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰਾਂਗੇ। ਹੋ ਸਕਦਾ ਹੈ ਇਹ ਵੀਡੀਓ ਤੋਂ ਪਹਿਲਾਂ ਤੁਹਾਡੇ ਕੋਲੇ ਵੀਡੀਓ ਪਹੁੰਚ ਜੇ। ਦੇਖੋ, ਬਹੁਤ ਜ਼ਿਆਦਾ ਜਿਹੜੇ ਹੈਗੇ ਡਬਲ ਬੁਣਤੀ ਵਾਲੇ ਸੂਟ ਹੈਗੇ ਨੇ, ਸੌਲ ਸੂਟ। ਡਿਜ਼ਾਈਨ ਇਹਦੇ ਵਿੱਚ ਕਾਫੀ ਆਇਆ, ਡਿਜ਼ਾਈਨ ਵੀ ਕਾਫੀ ਆਇਆ, ਕਲਰ ਵੀ ਕਾਫੀ ਆਇਆ, ਲਾਈਟ ਡਾਰਕ ਚਾਰਟ ਸਾਰੇ ਆਇਆ ਤੇ ਵਿੱਚ ਹੀ ਇਹਦੇ ਨਾਲ ਹੀ ਸੌਲ ਹੈ ਤੇ ਨਾਲ ਹੀ ਬਾਟਮ ਦਾ ਵਰਕ ਹੈਗਾ ਆ, ਜਰੀ ਦੇ ਵਿੱਚ ਵਰਕ ਹੋਇਆ ਹੋਇਆ, ਸੌਫਟ ਵਾਲੀ ਜਰੀ ਦੇ ਵਿੱਚ ਹੋਇਆ ਹੋਇਆ। ਡਿਜ਼ਾਈਨ ਇਹਦੇ ਵਿੱਚ ਕਾਫੀ ਆਇਆ ਤੇ ਹੌਲੇ ਭਾਰੇ ਸਾਰੇ ਤਰ੍ਹਾਂ ਦੇ ਡਿਜ਼ਾਈਨ ਆਏ ਹੋਏ ਆ। ਇਹ ਵੀਡੀਓ ਹੈਗੀ ਜੀ ਦੂਸਰੇ ਦਿਨ ਦੀ, ਤੇ ਕਿਉਂਕਿ ਬਹੁਤ ਜ਼ਿਆਦਾ ਕੱਪੜਾ ਸਿਲਾਈ ਹੋਇਆ ਸੀਗਾ ਹਨਾ, ਉਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਕਿਉਂਕਿ ਡਿਜ਼ਾਈਨਰ ਸੂਟ ਕਾਫੀ ਹੋਏ ਸੀਗੇ, ਕਾਫੀ ਸੂਟ ਆਪਣੇ ਵਰਕ ਹੋ ਕੇ ਵੀ ਆਇਆ, ਜਿੱਦਾਂ ਹੈਂਡ ਵਰਕ ਵੀ, ਥ੍ਰੈਡ ਵਰਕ ਵੀ। ਆਪਣੇ ਬੁਟੀਕ ਤੇ ਹਰ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਸਿਲਾਈ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਜੀ। ਕਿਸੇ ਨੇ ਵੀ ਸਿਲਾਈ ਸਿੱਖਣੀ ਹੈ ਤਾਂ ਉਹ ਸਿੱਖ ਸਕਦਾ। ਕਾਫੀ ਸਟੂਡੈਂਟ ਆਪਣੇ ਕੋਲੇ ਸਿਲਾਈ ਸਿੱਖ ਰਹੇ ਨੇ, ਕਾਫੀ ਸਿੱਖ ਚੁੱਕੇ ਨੇ। 1 ਫਰਵਰੀ ਤੋਂ ਆਪਣੀਆਂ ਜਿਹੜੀਆਂ ਹੈਗੀਆਂ ਕਲਾਸਾਂ, ਨਿਊ ਕਲਾਸਾਂ ਸਟਾਰਟ ਹੋਣਗੀਆਂ ਜੀ। ਤੁਸੀਂ ਆਪਣੀ ਐਡਮਿਸ਼ਨ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਬੇਸਿਕ ਕੋਰਸ ਕਰਨੇ ਆ ਜਾਂ ਐਡਵਾਂਸ ਕਰਨੇ ਆ।
ਅੱਜ ਮੈਂ ਵੀ ਨਾਲ ਆਇਆ ਸੀਗਾ। 5:30 ਵੱਜ ਗਏ, ਪਿੰਡ ਨੂੰ ਚੱਲਦੇ ਆਂ। ਚਲੋ ਆਜੋ ਜੀ, ਚੱਲੀਏ ਹੁਣ।
ਚੱਲਦੇ ਆ, ਚੱਲਦੇ ਆ। ਜਿੰਨੇ ਸੂਟ ਸੇਲ ਹੁੰਦੇ ਨੇ, ਆਹ ਗੱਤੇ ਨਿਕਲ ਜਾਂਦੇ ਨੇ ਵਿੱਚੋਂ ਤੇ ਇਹ ਹੁਣ ਘਰੇ ਲੈ ਜਾਂਗੇ ਚੱਕ ਕੇ, ਕਿਉਂਕਿ ਜਦੋਂ ਅਗਲਾ ਖੋਲ ਕੇ ਦੇਖਦਾ ਇਹ ਨਿਕਲ ਜਾਂਦੇ ਆ।
ਆ ਗਏ।
ਮੰਮੀ ਸਾਡੀ ਖੁਸ਼ ਹੋਈ ਪਈ ਆ ਲੀਰਾਂ ਦੀਆਂ ਬੋਰੀਆਂ, ਕਿਉਂਕਿ ਉਰੇ ਆਪਣੇ ਕੋਲੇ ਸਿਲਾਈ ਕਾਫੀ ਬੱਚੇ ਸਟੂਡੈਂਟ ਸਿਲਾਈ ਵੀ ਸਿੱਖ ਰਹੇ ਆ ਹਨਾ, ਕਾਤਰਾਂ ਕੁੱਤਰਾਂ ਦੀਆਂ ਬਾਹਲੀਆਂ ਹੋ ਜਾਂਦੀਆਂ ਨੇ, ਦੂਜੇ ਤੀਜੇ ਦਿਨ ਬੋਰੀ ਭਰ ਜਾਂਦੀ ਹੈ।
ਚੁੱਲ੍ਹੇ 'ਚ ਅੱਗ ਜਾਲਣ ਨੂੰ ਵਧੀਆ ਇਹਦੇ ਨਾਲ।
ਅੱਗ ਜਾਲਦੇ ਨੇ ਠੰਡ ਕਰਕੇ। ਹੁਣ ਜਿੰਨੇ ਸੂਟ ਅਗਲਾ ਖੋਲ ਕੇ ਦੇਖ ਕੇ ਜਾਂਦਾ, ਦੇਖੋ ਐ ਖਲਾਰਾ ਪੈ ਜਾਂਦਾ। ਕੱਲ ਨੂੰ ਹੁਣ ਮੈਂ ਤਾਂ ਕਹਿੰਦੀ ਸੀ ਵੀ ਸੈਟਿੰਗ ਕਰ ਦਈਏ।
ਇਹਦੇ ਨੂੰ ਆਹ ਬੈਠ ਐਂ ਟੰਗ ਕੇ ਰੱਖ ਲਓ ਸਾਰੇ, ਅਗਲਾ ਐਂ ਦੇਖ ਲਿਆ ਕਰੂ ਉਹਦੇ।
ਨਹੀਂ, ਸਾਰੇ ਨਹੀਂ ਜੀ ਟੰਗੇ ਜਾਂਦੇ, ਕੱਪੜਾ ਜ਼ਿਆਦਾ ਹੈ ਨਾ ਉਹਦੇ ਕਰਕੇ। ਇਹ ਤਾਂ ਹੁਣ ਜਿਹੜੇ ਥੋੜੇ ਇੱਕ ਇੱਕ ਪੀਸ ਲਾਇਆ ਹੋਇਆ ਉੱਪਰ, ਬਾਹਲੇ ਤਾਂ ਉਹਦੇ ਨਾਲ ਦਾ ਜਿਹੜੇ ਨਾਲ ਦਾ ਕਿਸੇ ਨੂੰ ਪਸੰਦ ਹੁੰਦਾ ਖੋਲ ਕੇ ਦਿਖਾ ਦਿੰਨੇ ਆ। ਹੁਣ ਆਪਾਂ ਚੱਲੇ ਆ ਘਰੇ, ਇਸ ਤਰ੍ਹਾਂ ਸਵੇਰੇ ਆ ਕੇ ਖਲਾਰਾ ਚੱਕਾਂਗੇ। ਤੇ ਅੱਜ ਚੂਹੀ ਫੜ ਲਈ ਅਸੀਂ।
ਹਾਂ,
ਸਾਡੇ ਘਰੇ ਚੂਹੀ ਸੀਗੀ ਉਰੇ ਧੂਰੀ ਦੇ ਵਿੱਚ, ਚੂਹੀ ਆ ਗਈ ਤੀ। ਹੁਣ ਮੈਂ ਕੜੱਕੀ ਲਾਤੀ ਤੀ ਘਰੋਂ ਲਿਆ ਕੇ, ਫਸ ਗਈ। ਹੁਣ ਉਹਨੂੰ ਵੀ ਮੈਂ ਘਰੇ ਚੱਕ ਕੇ ਲੈ ਕੇ ਜਾਂਦੀ ਆ।
ਬੁਰਕੀ ਉੱਪਰੋਂ ਲਿਆਂਦੀ।
ਦੀਦੀ ਜੀ ਖੜੇ ਨੇਗੇ ਉਧਰ, ਕਹਿੰਦੇ ਵੀ ਐਂ ਕਹਦੇ ਆ ਵੀ ਬੁਰਕੀ ਉੱਪਰੋਂ ਲਿਆਂਦੀ ਤੀ। ਅੱਜ ਅਸੀਂ ਰੋਟੀ ਨਹੀਂ ਲੈ ਕੇ ਆਏ, ਅੱਜ ਮੈਂ ਰੋਟੀ ਲੈ ਕੇ ਨਹੀਂ ਆਈ, ਅੱਗੇ ਅਸੀਂ ਰੋਟੀ ਲੈ ਕੇ ਆਉਣੇ ਆ। ਮੇਰੇ ਨਾਲ ਦੀ ਕੁੜੀ ਆ ਖੁਸ਼ੀ, ਕਹਿੰਦੀ ਜੀ ਆਪਾਂ ਨੂਣ ਵਾਲੇ ਚੌਲ ਬਣਾਵਾਂਗੇ। ਤੇ ਕੰਮ ਇੰਨਾ ਹੋਣ ਕਰਕੇ ਸਾਡੇ ਤੋਂ ਨੂਣ ਵਾਲੇ ਚੌਲ ਵੀ ਨਹੀਂ ਬਣੇ।
ਸ਼ਹਿਰ 'ਚ
ਅਸੀਂ ਬਾਜ਼ਾਰ ਚੋਂ ਹੀ ਕੁਛ ਖਾ ਕੇ ਆਏ ਆ ਜਾ ਕੇ, ਤੇ ਫਿਰ ਕਹਿੰਦੇ ਨੇ ਆ ਵੀ ਵੇਟ ਕਿਉਂ ਵਧੀ ਜਾਂਦਾ ਹੈ ਨਾ, ਮੱਲੋ ਮੱਲੀ ਇਹ ਕੁਛ ਨਾ ਕੁਛ ਖਾਧਾ ਜਾਂਦਾ। ਵੈਸੇ ਤਾਂ ਮੈਂ ਕੋਸ਼ਿਸ਼ ਕਰਦੀ ਹੁੰਦੀ ਆ ਰੋਜ਼ ਘਰੋਂ ਰੋਟੀ ਲੈ ਕੇ ਆਉਣੀ ਆ। ਅੱਜ ਮੈਂ ਰੋਟੀ ਲੈ ਕੇ ਆਈ ਤੇ ਉਹ ਵੀ ਐ ਹੋ ਗਏ ਵੀ ਚੱਲ ਚੌਲ ਬਣਾਵਾਂਗੇ। ਸਾਡੇ ਕੋਲ ਟਾਈਮ ਹੀ ਨਹੀਂ ਮਿਲਿਆ ਚੌਲ ਬਣਾਉਣ ਦਾ। ਮੇਰੇ ਕੋਲੇ ਕਸਟਮਰ ਜ਼ਿਆਦਾ ਸੀਗਾ ਹਨਾ, ਉਹ ਵੀ ਆਪਦੇ ਸੂਟ ਸਿਲਾਈ ਕਰਦੀ ਸੀਗੀ, ਕਿਸੇ ਦਾ ਦੇਣਾ ਸੀਗਾ। ਹੁਣ ਆਪਾਂ ਚੂਹੀ ਨੂੰ ਘਰੇ ਲੈ ਕੇ ਚੱਲਦੇ ਆ ਖੁੱਲੇ ਅਸਮਾਨ ਦੇ ਵਿੱਚ।
ਸ਼ਹਿਰ ਚੋਂ ਕੱਢ ਕੇ ਪਿੰਡ 'ਚ ਲੈ ਕੇ ਜਾਂਦੇ ਹਾਂ।
ਮੈਂ ਕਿਹਾ ਹੁਣ ਸ਼ਹਿਰੀ ਚੂਹੀ ਨੂੰ ਪਿੰਡ 'ਚ ਲੈ ਕੇ ਚੱਲਦੇ ਆ। ਜਿਵੇਂ ਅਸੀਂ ਤਾਂ ਪਿੰਡ ਵਾਲੇ ਆ, ਸ਼ਹਿਰ 'ਚ ਆਉਣੇ ਆ, ਚਲੋ ਮਜਬੂਰੀ ਹੈ ਹਨਾ ਆਉਣਾ। ਜਿਵੇਂ ਸ਼ਹਿਰ ਦੇ ਵਿੱਚ ਜੀ ਜਿਹਾ ਤਾਂ ਲੱਗਦਾ ਨਹੀਂ, ਚਲੋ ਜਿਵੇਂ ਭੈਣ ਭਾਈ ਆਉਂਦੇ ਨੇ ਰੌਣਕ ਲੱਗੀ ਰਹਿੰਦੀ ਹੈ, ਲੱਗਿਆ ਰਹਿੰਦਾ ਜੀ। ਬਾਕੀ ਜਿਵੇਂ ਆਪਾਂ ਜਿਉਂ ਕੇ ਪਿੰਡ ਦੀ ਲਾਈਫ ਰਾਜੀ ਆ। ਤੇ ਅੱਜ ਦਿਖਾਵਾਂ ਹੁਣ ਤੜਕੇ ਦੀ ਆਉਣ ਸਾਰ ਹੀ ਫਸ ਗਈ। 2 ਦਿਨ ਹੋ ਗਿਆ ਮੈਂ ਪੌਣੇ ਚ ਬੰਨ੍ਹ ਕੇ ਰੋਟੀ ਲਿਫਾਫੇ ਦੇ ਵਿੱਚ ਹੀ ਲੈ ਕੇ ਆਉਣੀ ਆ, ਕਿਉਂਕਿ ਜ਼ਿਆਦਾ ਮੈਨੂੰ ਚੱਕਣ ਟਿਫਨ ਟੁੱਪਣ ਜੇ ਚੱਕਣੇ ਪਸੰਦ ਨਹੀਂ ਹੈਗੇ। ਸਬਜ਼ੀ ਮੈਂ ਇਕੱਲੀ ਟਿਫਨ 'ਚ ਪਾ ਲਿਆਉਣੀ ਆ।
ਖੇਤਾਂ 'ਚ ਛੱਡਾਂਗੇ ਖੁੱਲੀ ਆਜ਼ਾਦੀ 'ਚ।
ਇਹ ਫਿਰ ਰੋਜ਼ ਦੋ ਤਿੰਨ ਮੇਰੇ ਪੌਣੇ ਟੁੱਕ ਤੇ ਟੱਕ ਟੱਕ ਕਰੀ ਜਾਂਦੀ, ਅੱਜ ਆਉਣ ਸਾਰ ਹੀ ਫਸ ਗਈ। ਆਹ ਫਿਰਦੀ ਆ ਭਾਜੀ।
ਅੱਜ ਤਾਂ ਰੋਟੀ ਜਿਹੜੀ ਵਿੱਚ ਪਈ ਉਹ ਵੀ ਖਾ ਰਹੇ।
ਅੱਜ ਤਾਂ ਜਿਹੜੀ ਮੈਂ ਕਿਹਾ ਉਹ ਵੀ ਰੋਟੀ, ਦੀਦੀ ਕਹਿੰਦੇ ਰੋਟੀ ਖਾ ਲਈ। ਮੈਂ ਕਿਹਾ ਉਹਨੂੰ ਤਾਂ ਐ ਹੋਊਗਾ ਵੀ ਅੱਜ ਮੈਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਪਿਆ, ਰੋਟੀ ਕਿੱਥੇ ਚੰਗੀ ਲੱਗਦੀ ਹੈ। ਹੁਣ ਇਹਨੂੰ ਲੈ ਕੇ ਜਾਂਦੇ ਆ, ਲੁੱਕ ਗਈ, ਉਹ ਬੈਠੀ ਹੈ।
ਕਿੱਟੀ ਕਾ ਦੇਖਾਂ ਕੀ ਬੈਠੀ ਆ ਵਿੱਚ ਡਰਦੇ।
ਆਹ ਦੇਖੋ, ਆਹ ਫਿਰਦੀ ਹੈ, ਦੇਖੋ ਆਹ ਬੈਠੀ ਹੈ ਸ਼ਿਕਾਰੀ।
ਹਾਂ, ਜਿਵੇਂ ਨਾ ਲੱਗ
ਮੈਂ ਕਿਹਾ ਵਿਚਾਰੀ ਮਾਰਨੀ ਮੂਰਨੀ ਕਾਹਨੂੰ ਹੈ, ਜੇ ਇੱਥੇ ਕਿਸੇ ਦੇ ਸੜਤੀ ਸ਼ਹਿਰ ਵਾਲਿਆਂ ਨੂੰ ਤੰਗ ਕਰੂਗੀ।
ਨਾ ਕਾਨੂੰ
ਮੈਂ ਕਿਹਾ ਖੇਤਾਂ 'ਚ ਐਨ ਖੁੱਲੇ ਮਾਹੌਲ ਦੇ ਵਿੱਚ ਇਹਨੂੰ ਜਾ ਕੇ ਛੱਡਾਂਗੇ, ਖੁੱਲਾ ਖਾਣ ਪੀਣ ਨੂੰ।
ਖੇਤਾਂ ਛੱਡਾਂਗੇ, ਨਜ਼ਾਰੇ ਲਊ।
ਤੇ ਚਲੋ ਬਾਹਰ ਜਾ ਕੇ ਛੱਡਦੇ।
ਉਹਦੀ
ਲਓ ਜੀ, ਸਵੇਰ ਦੀ ਭੁੱਖੀ ਤਿਹਾਈ ਹੁਣ ਆਜ਼ਾਦ ਕਰਨ ਲੱਗਿਆ। ਇਹ ਆ ਚੱਕ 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 ਗਈ ਗਈ।
ਭੁੱਖੀ ਤੇ ਕਿੱਥੇ ਇਹ ਨਜ਼ਾਰੇ ਲੈਤੇ ਨੇ ਵਿੱਚ ਰੋਟੀ ਪਈ ਤੀ ਖਾਈ ਗਈ ਹੈ।
ਨਾ ਰੋਟੀ ਇਹਨੂੰ ਕਿੱਥੇ ਚੰਗੀ ਲੱਗੀ ਵਿਚਾਰੀ ਨੂੰ।
ਡਰੀ ਵੀ ਆ ਗੱਲ ਡਰਦੀ।
ਉਹ ਭੱਜ ਗਈ, ਖੇਤਾਂ 'ਚ ਵੜ ਗਈ।